ਗਈ ਹੈ। ਰਾਮਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬਜ਼ੁਰਗ ਮਾਂ ਇਲਾਜ ਦੇ ਲਈ ਭਰਤੀ ਕੀਤੀ ਗਈ ਹੈ ਤੇ ਪ੍ਰਸ਼ਾਸਨ ਤੋਂ ਲਗਾ ਰਹੀ ਹੈ ਗੁਹਾਰ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਫੜ ਕੇ ਜੇਲ੍ਹ ਭੇਜਿਆ ਜਾਵੇ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਸੂਬੇਦਾਰ ਦੀ ਬਜ਼ੁਰਗ ਮਾਂ ਨੇ ਦੱਸਿਆ ਕਿ ਪਿੰਡ ਪਿੱਥੋਂ ਦੀ ਰਹਿਣ ਵਾਲੇ ਹਾਂ ਤੇ ਉਹਨਾਂ ਦੇ ਖੇਤ ਵਿੱਚੋਂ ਇੱਕ ਪਾਣੀ ਦੀ ਪਾਈਪਲਾਈਨ ਪਾਈ ਜਾਣੀ ਸੀ, ਜਿਸ ਦਾ ਕਿ ਸਮਝੌਤਾ ਵੀ ਹੋ ਗਿਆ ਸੀ, ਪਰ ਉਹਨਾਂ ਦੇ ਖੇਤ ਵਿੱਚੋਂ ਦੂਜੀ ਧਿਰ ਵੱਲੋਂ ਪਾਈਪ ਨਾ ਪਾਏ ਜਾਣ ਦੂਜੀ ਧਿਰ ਦੇ ਵੱਲੋਂ ਬਜ਼ੁਰਗ ਮਾਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਤੇ ਰਾਹਗੀਰਾਂ ਨੇ ਬਜ਼ੁਰਗਾਂ ਨੂੰ ਛੁਡਵਾਇਆ ਤੇ ਹੁਣ ਪ੍ਰਸ਼ਾਸਨ ਤੋਂ ਗੁਹਾਰ ਲਗਾ ਰਹੀ ਕਿ ਦੋਸ਼ੀਆਂ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਅਮਰਜੀਤ ਹੈ ਜੀ, ਪਿੱਥੋਂ ਦੇ ਰਹਿਣ ਵਾਲੀ ਹਾਂ, ਪਿੱਥੋਂ ਮੇਰਾ ਪਿੰਡ ਹੈ। ਤੇ ਸਾਡੇ ਖੇਤ, ਮੈਂ ਖੇਤ ਗੇੜਾ ਮਾਰਨ ਗਈ ਸੀ, ਮੁੰਡੇ ਮੇਰੇ ਹੈ ਨਹੀਂ, ਵੱਡੇ ਮੁੰਡੇ ਦਾ ਐਕਸੀਡੈਂਟ ਹੋਇਆ ਪਿਆ, ਛੋਟੇ ਨੂੰ 26 ਸਾਲ ਹੋ ਗਏ ਜੀ, ਫੌਜ 'ਚ ਉਹ ਸੇਵਾਦਾਰ ਹੈ, ਸੂਬੇਦਾਰ ਬਣੇ ਪਏ ਹੈ। ਅਸੀਂ ਸੱਸ ਨੂੰਹਾਂ ਇਕੱਲੀਆਂ ਹੀ ਘਰੇ ਰਹਿੰਦੀਆਂ ਹਾਂ, ਸਾਡੇ ਦੋ ਬੱਚੇ ਹੈ। ਖੇਤ ਗਿਆ ਨੂੰ ਉੱਥੇ ਉਹਨਾਂ ਨੇ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਫਿਰ ਉਹਨੇ ਮੇਰੇ ਸੋਟੀਆਂ ਮਾਰੀਆਂ, ਮੇਰਾ ਗਲਾ ਦਬਾਉਣ ਦੀ ਖਿੱਚਵਾ ਕਰੀ, ਮੈਨੂੰ ਸੁੱਟ ਕੇ ਉੱਤੇ ਬੈਠ ਗਏ, ਮੇਰੇ ਮਾਰਨ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਮੈਨੂੰ ਮਾਰਨ ਤੇ ਖਤਮ ਕਰਨਾ ਸੀਗਾ ਤੇ ਕੋਈ ਖੂਹ ਸੀਗਾ, ਖੂਹ ਦੇ ਵਿੱਚ ਸਿੱਟਣਾ ਸੀਗਾ। ਇੰਨੇ ਜੀ ਕੋਈ ਮੋਟਰਸਾਈਕਲ ਤੇ ਆਉਂਦਾ ਸੀਗਾ, ਉਹਨੇ ਖੜ ਕੇ ਜਦੋਂ ਉਹ ਭੱਜਿਆ ਤੇ ਜਿਹੜਾ ਨਾਲ ਲਾ ਕੇ ਕਟਾ ਰਿਹਾ ਸੀਗਾ ਹਰਪ੍ਰੀਤ ਸਿੰਘ ਜੀ ਨੇ ਮੇਰੇ ਮੂੰਹ ਤੇ ਲਫੇੜੇ ਮਾਰਿਆ ਬਾਹਾਂ ਫੜ ਕੇ, ਉਹਨੇ ਫਿਰ ਪੱਟ ਕੇ ਤੇ ਉਹ ਲਾਹਿਆ ਦੂਜੇ ਦੋਸ਼ੀ ਨੂੰ, ਜਿਹੜਾ ਗੁਰਦੀਪ ਸਿੰਘ ਹੈ। ਗੁਰਦੀਪ ਸਿੰਘ ਨੇ ਉਹਨਾਂ ਨੂੰ ਵਾਹਨ ਪੈ ਦਿੱਤਾ ਹੈਗਾ, ਇਸ ਕਰਕੇ ਉਹ ਉਹਨਾਂ ਦੀ ਮਦਦ ਕਰ ਰਹੇ ਨੇ।
ਰੌਲਾ ਕੀ ਹੈ?
ਰੌਲਾ ਜੀ ਪਾਈਪਾਂ ਦਾ ਰੌਲਾ ਸੀਗਾ ਤੇ ਪਾਈਪਾਂ ਪੈ ਚੁੱਕੀਆਂ ਸੀਗੀਆਂ ਤੇ ਆਪਦੀ ਪਾਈਪ ਉਹ ਮਿਲ ਗਏ ਸੀਗੇ 2.5 ਕਿੱਲੇ ਵਾਹੀ ਚ, ਸਾਨੂੰ 6 ਪਾਈਪਾਂ ਪਾ ਕੇ ਦੇਣੀਆਂ ਸੀ, ਉਹ ਪਾਈਪਾਂ ਪਾਉਂਦੇ ਨਹੀਂ ਸੀਗੇ। ਉਹ ਥਾਣੇਦਾਰ ਸਾਹਿਬ ਨੇ ਕਹਿ ਕਹਾ ਕੇ ਪਵਾਈਆਂ ਸੀ, ਮੈਂ ਦੇਖਣ ਹੀ ਗਿਆ ਸੀ ਉਹਨਾਂ ਨੂੰ। ਇਸ ਦੇ ਕਾਰਨ ਵੀ ਹਾਂ ਹਾਂ ਸਾਥੋਂ ਪਾਈਪਾਂ ਕਿਉਂ ਪਵਾਈਆਂ ਬੁੜੀ ਨੇ, ਇਸ ਕਰਕੇ ਕੁੱਟਿਆ ਉਹਨਾਂ ਨੇ, ਮਾਰਨੇ ਖਿੱਚਣਾ ਕੀਤੀ। ਮੁੰਡਾ ਕਿਹੜਾ ਕੋਈ ਮੰਗ ਆ ਜੂਗਾ, ਵੱਡੇ ਦਾ ਮੇਰੇ ਦਾ ਐਕਸੀਡੈਂਟ ਹੋਇਆ ਪਿਆ ਜੀ, ਦੂਜਾ ਮੇਰਾ ਫੌਜ ਹੈ, ਤੀਜਾ ਮੇਰਾ ਲੰਗਾਰਾ ਬਣਿਆ ਪਿਆ, ਉਹ ਉਹਨਾਂ ਨਾਲ ਰਲਿਆ ਫਿਰਦਾ, ਉਹਨਾਂ ਦੇ ਕੋਲ ਹੀ ਰਹਿੰਦਾ ਹੈ।
ਕਿੰਨੀ ਜ਼ਮੀਨ ਹੈ?
ਹੈ ਜੀ ਜ਼ਮੀਨ ਮੇਰੇ ਮੁੰਡਿਆਂ ਨੂੰ 2-2 ਕਿੱਲੇ ਵਾਹਣ ਆਉਂਦੇ, ਗਰੀਬ ਅਸੀਂ ਤਾਂ, ਉਹ 12 ਜਾਣੇ ਹੈ ਤੇ 12 ਬੰਦੇ ਆ, ਉਹਨਾਂ ਕੋਲ 60 ਕਿੱਲੇ ਵਾਹਣ ਦੇ ਆ। ਧੱਕੇ ਨਾਲ ਹੀ ਖੋਈ ਜਾਂਦੇ। ਮੇਰੇ ਮੁੰਡੇ ਤੋਂ ਦੋ ਬੋਤਲਾਂ ਪਿਆ ਕੇ ਪੁੱਛ ਲਵਾਏ
ਨਹੀਂ, ਕੋਈ ਨਹੀਂ
ਹੈ ਜੀ।
ਤੁਹਾਡੇ ਕੀ ਲੱਗਦੇ ਆ
ਕੌਣ
ਉਹਨਾਂ ਤੁਹਾਡੇ ਸੱਟਾਂ ਮਾਰੇ, ਤੁਹਾਡੇ ਕੋਈ ਰਿਸ਼ਤੇਦਾਰ?
ਉਹ ਗੁਆਂਢੀਆਂ ਦੇ ਮੁੰਡੇ ਆ ਜੀ, ਸਕੇ ਪਤੋਰੇ ਦੇ ਪੋਤੇ ਆ।
ਤੇ ਗੁਆਂਢੀ ਦੇ ਮੁੰਡੇ?
ਹਾਂ, ਗੁਆਂਢੀਆਂ ਦੇ ਮੁੰਡੇ, ਸਕੇ ਮੇਰੇ ਪਤੋਰੇ ਦੇ ਪੋਤੇ ਆ।
ਤੁਹਾਨੂੰ ਪਾਈਪ ਨਹੀਂ ਮਾਰ ਦੇ ਰਹੇ ਹੋ?
ਪੈਪਾਂ ਥਾਣੇਦਾਰ ਦੇ ਅੱਖ ਤੋਂ ਪਾਈਆਂ, ਫਿਰ ਦੁੱਖ ਮੰਨਿਆ ਨਾ ਉਹਨਾਂ ਨੇ ਵੀ ਬੁੜੀ ਨੇ ਛੱਡਿਆ ਨਹੀਂ ਖੜਾ, ਬੁੜੀ ਨੇ ਪੈਪਾਂ ਪਵਾ ਕੇ ਛੱਡੀਆਂ। ਇਹਦਾ
ਇਹ ਪੈਸਾ ਕਾਹਦੇ?
ਪੈਪਾਂ ਜੀ ਮੋਟਰ ਦੇ ਪਾਣੀ ਦੀਆਂ। ਪਹਿਲਾਂ ਆਪਣੀਆਂ 25 ਪੈਪਾਂ ਉਹਨਾਂ ਨੇ ਰੋਕੀਆਂ, ਦੱਬੀਆਂ, ਫਿਰ ਬਸ ਕਹਿਣ ਲੱਗੇ ਪਿੰਡ ਵਾਲੇ ਬੰਦੇ ਵੀ ਤੁਹਾਡਾ ਪਾਣੀ ਲੰਘਦਾ ਕਰ ਦਿੰਦੇ ਆ, ਤੁਹਾਡਾ ਵੀ ਪਾਣੀ ਲੰਘਦਾ ਕਰ ਦਿੰਦੇ ਆ। ਅਸੀਂ ਕਿਹਾ ਚਲੋ ਜੀ ਠੀਕ ਹੈ, ਪਾਣੀ ਲੰਘਦਾ ਕਰ ਦਿਓ ਸਾਡਾ। ਉਹ ਪੈਪਾਂ ਪੈ ਰਹੀਆਂ ਸੀਗੀਆਂ।
ਕੀ ਮੰਗ ਕਰਦੇ ਹੋ?